ਸੰਜਨਗੁਰ ਸੂਰਮਾ ਵੱਡ ਜੋਦਾਬਾਹ ਪਰ ਉਪਤ ਹੈ ਮੇਰੀ ਪੀਰੀ ਦੇ ਮਾਲਕ 6ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰगोबिंद ਜੀ ਮਹਾਰਾਜ ਅਤੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹਨਾਂ ਦੇ ਦਰਕਰ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਣੇ ਬੈਠੇ ਆਂ ਸਿੱਖ ਧਰਮ ਇੱਕ ਵਿਲੱਖਣ ਧਰਮ ਆ ਔਰ ਸਿੱਖ ਧਰਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ ਮਨੁੱਖਤਾ ਨੂੰ ਗਲੇ ਲਗਾਉਣ ਦੀ ਗੱਲ ਕਰਦਾ ਔਰ ਇਹਦੇ ਲਈ ਜਿਹੜੀਆਂ ਸਾਡੀਆਂ ਸੰਸਥਾਵਾਂ ਵਾਂ ਉਹਨਾਂ ਵੱਲੋਂ ਬੜੇ ਸੋਹਣੇ ਉਪਰਾਲੇ ਪੂਰੇ ਸੰਸਾਰ ਦੇ ਵਿੱਚ ਕੀਤੇ ਜਾਂਦੇ ਆ ਪਰ ਕਿਉਂਕਿ ਆਪਾਂ ਸਭ ਜਾਣਦੇ ਆ ਉਹ ਲਣੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ ਬੰਦਾ ਕੋਈ ਵੀ ਇਹ ਗਲਤੀ ਕਰ ਸਕਦਾ ਗੁਰੂ ਤੇ ਰੱਬ ਕਦੀ ਗਲਤੀ ਨਹੀਂ ਕਰਦਾ ਤੋਂ ਜਦੋਂ ਕੋਈ ਗੁਰੂ ਨਾਨਕ ਨਾਮ ਲੇਵਾ ਫੁੱਲ ਕਰਦਾ ਵਾ ਗਲਤੀ ਕਰਦਾ ਵਾ ਤਾਂ ਸਿੱਖਾਂ ਦਾ ਸਰਵੋੱਚਾ ਸ੍ਰੀ ਅਕਾਲ ਤਖਤ ਸਾਹਿਬ ਔਰ ਖਾਸ ਕਰਕੇ ਗਲਤੀ ਕਰਨ ਵਾਲਾ ਕੋਈ ਅ ਰਾਜ ਸੱਤਾ ਦੇ ਉੱਤੇ ਅਹੁਦੇ ਤੇ ਹੋਵੇ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਹੋਰ ਫਰਜ਼ ਹੋ ਜਾਂਦਾ ਵੀ ਉਹਨਾਂ ਦੇ ਕੋਲੋਂ ਇਹਦੇ ਬਾਰੇ ਪੁਸ਼ਟੀ ਕੀਤੀ ਜਾਵੇ ਤਾਂ ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹ ਅੱਜ ਆਪਣਾ ਸਪਸ਼ਟੀਕਰਨ ਦੇਣਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇਥੇ ਉਹ ਬੈਠੇ ਉਹਨਾਂ ਦੇ ਨਾਲ ਜਿਹੜੇ-ਜਿਹੜੇ ਵੀ ਮਸਲਿਆਂ ਦੀ ਗੱਲ ਸੀ ਸਿੱਖ ਰਹਿਤ ਮਰਿਆਦਾ ਦੀ ਗੱਲ ਸੀ ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਿਰਖਵਾ ਉਹਦੇ ਮੁਤਾਬਕ ਆਪਣਾ ਸੱਭਿਆਚਾਰ ਕਲਚਰ ਵੀ ਤੈਅ ਕਰਦੇ ਫਿਰ ਦਸਵੰਦ ਦੀ ਗੱਲ ਆ ਕਿਉਂਕਿ ਆਪਾਂ ਸਭ ਜਾਣਦੇ ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ ਗੋਲਕ ਗੁਰੂ ਦੀ ਜਿਹੜੀ ਆ ਇਹ ਪੜਦੇ ਕੱਜ ਦੀ ਆ ਕਈ ਵਾਰੀ ਬੰਦਾ ਉਹਨੇ 1 ਰੁਪਈਆ ਵੀ ਭੇਟਾ ਕਰਨਾ ਵਾ ਤੇ ਗੋਲਕ ਚ ਪਾ ਸਕਦਾ ਉਹਦੀ ਗੁਰੂ ਪ੍ਰਤੀ ਸ਼ਰਧਾ ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਗ ਰੱਖ ਹੈ ਕਾਹ ਹੈ ਗੁਰ ਸਰਬ ਨਿਧਾਨਦਾਨ ਦੇਤ ਹੈ। ਬਾਕੀ ਗੋਲਕ ਦੇ ਵਿੱਚ ਸ਼ਰਧਾਂ ਦੀ ਆ ਇਥੇ ਗੁਰੂ ਕੇ ਲੰਗਰ ਚੱਲਦੇ ਆ। ਇਹੋ ਜੇ ਮਸਲੇ ਸੀ ਰਹਿਤ ਮਰਿਆਦਾ ਦਾ ਮਸਲਾ ਸੀ। ਪਿਛਲੀਆਂ ਕੁਝ ਵੀਡੀਓ ਦੀ ਗੱਲ ਸੀ। ਉਹਦੇ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟਿਕਰਨ ਜਿਹੜਾ ਦਿੱਤਾ ਵਾ ਉਹ ਪਰਖ ਲਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਕਟਰਤਾ ਹੋਗੀ ਉਹਨਾਂ ਦੇ ਸਪਸ਼ਟੀਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਕਟਰਤਾ ਦੇ ਵਿੱਚ ਵਿਚਾਰਿਆ ਜਾਊਗਾ ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ ਹੈ ਉਹਦਾ ਮਸਲਾ ਵਾ ਦੇਸ਼ਾਂ ਵਿਦੇਸ਼ਾਂ ਚੋਂ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਭਈ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਇਹ ਉਹਦੀ ਫ੍ਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ ਬਾਕੀ ਇਹ ਸ਼੍ਰੀ ਅਕਾਲ ਤੱਕ ਸਭ ਕਿਸੇ ਨਾਲ ਵੈਰ ਨਹੀਂ ਰੱਖਣਾ ਜੋ ਸ਼ਰਨ ਆਵੇ ਤਿਸ ਕੰਠ ਲਾਏ ਇਹ ਬਿਰਧ ਸਵਾਮੀ ਸੰਦਾ ਹਰੇਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ ਕੋਈ ਬੰਦਾ ਆਪਣਾ ਪੱਖ ਰੱਖਦਾ ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣਾ ਵਾਧੇ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ ਉਹ ਜੋ ਵੀ ਉਹਨਾਂ ਕੋਲ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ ਜਿਹੜੀਆਂ ਕੁਝ ਪਿਛਲੀਆਂ ਵੀਡੀਓ ਵਾ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦਿਆਂ ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਆ ਰਵੈਤ ਦੇ ਖਿਲਾਫ ਆ ਉਹਦੇ ਤੇ ਉਹਨਾਂ ਨੇ ਜਿਹੜੇ ਸਪਸ਼ਟੀਕਰਨ ਦੀ ਲਾਇਗ ਹੈ ਔਰ ਬੜੇ ਸੋਹਣੇ ਮਹੌਲ ਚ ਗੱਲਬਾਤ ਹੋਈ ਔਰ ਆਪਣਾ ਸੋਹਣਾ ਪੱਖ ਰੱਖ ਕੇ ਇੱਥੇ ਜਾ ਤਾਂ ਜਿਹੜਾ ਉਹ ਜਿਹੜੀ ਵੀਡੀਓ ਬਣੀ ਹੈ ਲੋਕਾਂ ਤੋਂ ਬਿਆਨਬਾਜ਼ੀ ਵਿਵਾਦਤ ਬਿਆਨਬਾਜ਼ੀ ਕਰਦੇ ਰਿਹਾ ਹੈ ਸਤਾਖਾ ਬਾਰੇ ਜਿੱਥੇ ਦਾਸ ਬਾਰੇ ਗੁਰੂ ਕੀ ਸੋਤ ਬਾਰੇ ਉਹ ਬक्ती ਬਣੀ ਉਹਨਾਂ ਨੇ ਆਪਣੀ ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ ਭਈ ਮੈਨੂੰ ਇਦਾਂ ਨਹੀਂ ਸੀ ਬੋਲਣਾ ਚਾਹੀਦਾ ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਣ ਦਿਖਾ ਕੇ ਪਰ ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਵੀ ਨਹੀਂ ਸੀ ਬੋਲਣਾ ਚਾਹੀਦਾ ਜਿਹੜਾ ਵੀਡੀਓ ਚੱਲ ਰਿਹਾ ਹੈ ਜੀ ਵੀਡੀਓ ਕੈਸੇ ਮਾਹੌਲ ਚ ਗੱਲਬਾਤ ਹੋਈ ਦੇਖੋ ਜਦ ਲੱਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਆ ਕਿਛ ਕਈਆ ਗੁਰੂ ਦਾ ਸਿਧਾਂਤ ਬਹੁਤ ਸੁਖਾਵੇਂ ਮਾਹੌਲ ਚ ਗੱਲਬਾਤ ਹੋਈ ਮੇਰਾ ਸੁਭਾਅ ਬੜਾ ਖੁੱਲਾ ਡੁੱਲਾ ਵਾ ਅਗਲੇ ਦੀ ਵੀ ਗੱਲ ਸੁਣੋ ਗੁਰੂ ਦਾ ਸਿਧਾਂਤ ਵੀ ਦੱਸੋ ਜੈਸਾ ਬਾਲਕ ਭਾਇ ਸੁਭਾਈ ਲੱਖ ਅਪਰਾਧ ਕਮਾਵੇ ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ ਇਹ ਗੁਰੂ ਦਾ ਸਿਧਾਂਤ ਹੈ ਭਾਈ ਇਹ ਠੀਕ ਆ ਮੈਂ ਬੜਾ ਸ਼ਿਸ਼ਟਾ ਆ ਗਿਆ ਉਹਨਾਂ ਨੂੰ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੇ ਮੰਨਿਆ ਵੀ ਇਹ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਉਹਨਾਂ ਮੰਨਿਆ ਵੀ ਨਹੀਂ ਆ ਸਿੱਖ ਸਿਧਾਂਤਾਂ ਬਾਰੇ ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ ਤੇ ਜਿਹੜੇ ਗੱਲ ਦਾ ਨਹੀਂ ਪਤਾ ਉੱਤੇ ਆਪਾਂ ਨੂੰ ਕਿਉਂਕਿ ਤੁਸੀਂ ਸੀਐਮਓ ਤੋਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ ਉਹਨਾਂ ਨੇ ਫੀਲ ਕੀਤਾ ਵੀ ਉੱਥੇ ਨਹੀਂ ਬੋਲਣਾ ਚਾਹੀਦਾ ਜਿਹੜੀ ਗੱਲ ਦੀ ਸਮਝ ਨਹੀਂ ਆ ਕਿਉਂਕਿ ਧਰਮ ਜਿਹੜਾ ਵਾ ਇਹ ਅੰਦਰ ਦਾ ਮਸਲਾ ਹੈ ਇਹ ਸਾਡੀ ਰੂਹ ਦੀ ਖੁਰਾਕ ਆ ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ ਤੋਂ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ ਸਿਧਾਂਤ ਦੀ ਗੱਲ ਆ ਮर्यादा ਦੀ ਗੱਲ ਆ ਤੇ ਮੈਂ ਕੋਈ ਵੀ ਏਦਾਂ ਦੀ ਟਿੱਪਣੀ ਨਹੀਂ ਕਰਾਂਗਾ ਇਹ ਇਹ ਦੇਖੋ ਹਾਂਜੀ ਨਾ ਕੋਈ ਇਹ ਬੈਗ ਲੈ ਕੇ ਆਏ ਭਰ ਕੇ ਘਰ ਘਰ ਬਾਹਰ ਰੱਖ ਕੇ ਇਹਦਾ ਕਰਵਾ ਕਰੇ ਬੈਗ ਬੈਗ ਬਾਏ ਤੁਹਾਨੂੰ ਬੈਗ ਵਿੱਚ ਨਹੀਂ ਮੈਨੂੰ ਨਹੀਂ ਕੁਝ ਵੀ ਦਿਖਾਇਆ ਹ ਲੈ ਕੇ ਆਏ ਉਹ ਸਾਡੇ ਜਿਹੜੇ ਇੰਚਾਰਜ ਨੇ ਬਗੀਚਾ ਸਿੰਘ ਜੀ ਸਤਤਰੇ ਦੇ ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗੱਜਟਾ ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ ਜਾ ਰਿਹਾ ਕਿੱਥੇ ਕਿੱਥੇ ਆ ਰਿਹਾ ਕਿੱਥੇ ਖਰਚ ਹੋ ਰਿਹਾ ਕੁੱਲ ਜੋੜ ਕਿੰਨਾ ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ ਤੁਸੀਂ ਤੁਸੀਂ ਵੀ ਪੜ ਲਓ ਆਪਣੇ ਬੰਦਿਆਂ ਨੂੰ ਵੀ ਦੋ ਕਿ ਦੂਜਾ ਮੈਂ ਇਹ ਸੇਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ ਵੀ ਮੈਂ ਖਿਆ ਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜਿਓ ਬਾਕੀ ਅਕਾਲ ਤਖਸਾਲ ਨਰਵੈਰਾ ਸਾਰਿਆਂ ਨੂੰ ਗਲੇ ਲਾਉਂਦਾ ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਿਆ ਵੀ ਮੈਂ ਅੱਗੇ ਤੋਂ ਗੁਰੂ ਕੀ ਗੋਲਕ ਸਿਕ ਸਿਧਾਂਤ ਪਰੰਪਰਾ ਰਵੈਤ ਅਕਾਲ ਤੱਕ ਸਾਡੀ ਸਰਵੋੱਚਤਾ ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ ਪੰਗੋਰੀ ਪਾਵਰ ਸੂਫਾ ਦੇ ਭਾਵਨੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਨਾਲ ਹਾਂਜੀ ਹੋਈ ਉਹਦੇ ਵਿੱਚ ਮੈਂ ਉਹਨੂੰ ਆਖਿਆ ਸੀ ਵੀ ਕਈ ਕਮਾਂ ਤੁਸੀਂ ਕਾਲੀ ਕਰ ਜਾਂਦੇ ਆ ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ ਬਹੁਤ ਸਾਰੇ ਸਰੂਪ ਉਹ ਵੀ ਆ ਜਿਹੜੇ ਭਾਈ ਚਦਰ ਸਿੰਘ ਜੀਵਨ ਸਿੰਘ ਸ਼ਬਦ ਦੇ ਰਹੇ ਸਾਡੀ ਦਮਦਮੇ ਟਕਸਾਲ ਤੋਂ ਵੀ ਸ਼ਬਦ ਦੇ ਰਹੇ ਕੁਝ ਹੋਰ ਵੀ ਪਰਸਾਂ ਉੱਥੇ ਵੀ ਬਹੁਤ ਸਾਰੇ ਸਰੂਪ ਆ ਫਿਰ ਬਹੁਤ ਸਾਰੇ ਪਿੰਡਾਂ ਜ ਤੁਸੀਂ ਸਾਰੇ ਥਾਵਾਂ ਤੇ ਚੱਲ ਜਿਓ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਚ ਆਰ ਕਈਆਂ ਨੇ ਰਸੀਦਾ ਨਹੀਂ ਸੰਭੀਆਂ ਹੁੰਦੀਆਂ ਨੰਬਰ ਲੱਗੇ ਹੁੰਦੇ ਆ ਪਰ ਜੇ ਦੀ ਰਸੀਦ ਨਹੀਂ ਆ ਗਈ ਤਾਂ ਮਤਲਬ ਇਹ ਨਹੀਂ ਕਿ ਉਹ ਅਨਧਕਾਰਤਾ ਗੁਰਦੁਆਰਾ ਸਾਹਿਬ ਚ ਤੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦਾ ਹੀ ਸਰੂਪ ਹੋਊਗਾ ਨਾ ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਲੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਰਮ ਦਾ ਮਸਲਾ ਨਾ ਫਿਰ ਮੈਂ ਪ੍ਰੈਸ ਦੇ ਰਾਈ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ ਸਰੂਪ ਬਰਾਮਦ ਹੋਗੇ ਬਹੁਤ ਸਾਨੂੰ ਇਹ ਸ਼ਬਦ ਚੁਬਦਾਵਾ ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ ਹਾਂ ਗੁਰਦੁਆਰੇ ਦਾ ਸਰੂਪ ਹੀ ਹੋਣਿਆ ਮਹਾਰਾਜ ਦੇ ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਸ਼ਾਇਦ ਤੁਹਾਡਾ ਨਾਲ ਬਾਅਦ ਵੀ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ ਅਸੀਂ ਰਾਬਤਾ ਕਰ ਲਿਆ ਕਰਾਂਗੇ ਸਾਨੂੰ ਨਹੀਂ ਪਤਾ ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਨੇ ਗੁਰਦੁਆਰਾ ਸਾਹਿਬ ਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਔਰ ਜਿਹੜੀਆਂ ਇਦਾਂ ਦੀਆਂ ਖਬਰਾਂ ਚੱਲਦੀਆਂ ਵਾਂ ਕਈ ਰਿਕਵਰ ਕੀਤੀ ਬਰਾਮਦਗੀ ਕੀਤੀ ਇਹ ਸ਼ਬਦ ਗਲਤ ਆ ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ ਤੇ ਬਿਰਾਜਮਾਨ ਹੁੰਦੇ ਆ ਅਸੀਂ ਸਾਡੀ ਜਾਗਤ ਜੋਤ ਗੁਰੂ ਆ ਤਾਂ ਪ੍ਰੈਸ ਨੂੰ ਵੀ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਉਹ ਜਿਹੜੀਆਂ ਪ੍ਰੇਮ ਵਾਲੀਆਂ ਰੂਹਾਂ ਵਾ ਗੁਰੂ ਨਾਨਕ ਨਾਮ ਲੈਵਾ ਉਹਨਾਂ ਨੂੰ ਦਿਲ ਦੁਖਦੇ ਆ ਔਰ ਇਹਦੇ ਤੇ ਬੜੀ ਵੈਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮਰਿਆਦਾ ਵਾ بے مर्यादा ਸ਼ਬਦ ਜਿਹੜੇ ਉਹ ਚੁਬਦੇ ਆ ਔਰ ਕਈ ਵਾਰੀ ਬੰਦੇ ਬੋਲਦੇ ਬੋਲਦੇ ਜਿਹੜੀਆਂ ਤਸ਼ਬੀਹਾਂ ਦੇਈ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ ਔਰ ਮਾਫ ਕਰਿਓ ਬਹੁਤੇ ਪੜਦੇ ਨਹੀਂ ਆ ਸਿੱਖ ਧਰਮ ਦੀ ਸਮਝ ਨਹੀਂ ਆ ਸਿਧਾਂਤਾਂ ਦੀ ਸਮਝ ਨਹੀਂ ਆ ਉਹ ਇਹ ਗੱਲ ਹੋਈ ਆ ਉਹਨਾਂ ਨਾਲ ਸਿੰਘ ਸਾਹਿਬ ਜੀ ਜੀ ਕੀ ਇਹਨੇ ਜਾਨਣਾ ਚਾਹ ਲਈ ਇਹ ਸਿੰਘ ਸਾਹਿਬ ਭਾਈ ਲਾ ਇੱਧਰ ਪੁੱਛ ਲਓ ਸਰਕਾਰ ਕੀ ਰੋਮਨੀ ਕਮੇਟੀ ਸਫਸਾ ਬਾੜੀ ਨਹੀਂ ਪਰ ਉਹਦੇ ਪ੍ਰਬੰਧਕਾਂ 'ਚ ਕਮੀਆਂ ਹੋ ਚੱਕੀਆਂ ਨੇ ਜਿਹੜੇ ਬਾਬਤ ਉਹਨਾਂ ਨੇ ਸ਼ਿਕਾਇਤਾਂ ਆਈਆਂ ਕਿ ਉਹ ਸ਼ਿਕਾਇਤਾਂ ਦਿੱਖ ਗਏ ਨੇ ਜੇਕਰ ਸਪੀਕਰ ਸਹੀ ਪਈਆਂ ਜਾਂਦੀਆਂ ਤੁਹਾਡੇ ਨੂੰ ਉਸਾਰ ਵਾਲੀ ਅੱਛੀ ਤੇ ਦੇਖੋ ਜੀ ਜਿਹੜੀ ਸ਼ਰੂਮਣੀ ਕਮੇਟੀ ਹੈ ਜਦੋਂ ਕੋਈ ਗੱਲਬਾਤ ਕਰਦਾ ਨਾ ਉਹਨੂੰ ਇਥੋਂ ਬਰਖਾਸਤ ਵੀ ਕੀਤਾ ਜਾਂਦਾ ਬਹੁਤ سارے ਤੁਸੀਂ ਮਾਮਲੇ ਉਹਦੇ ਦੇਖੋ ਇਹ ਇੱਕ ਖੁਦਮੁਖਤਿਆਰ ਸਿੱਖ ਸੰਸਥਾ ਹਾਂ ਅਕਾਲ ਤਖਤ ਸਾਹਿਬ ਦੇ ਅੰਡਰ ਆ ਜੋ ਕੋਈ ਮੇਰੇ ਧਿਆਨ ਤੇ ਵੀ ਲੈਂਦਾ ਤੇ ਮੈਂ ਉੱਤੇ ਨਿਗਾਹ ਮਾਰੂੰਗਾ ਕਿਉਂ ਨਹੀਂ ਮਾਰਾਂਗੇ ਜੇ ਕੋਈ ਦੇਖ ਕੇ ਗਿਆ ਤਾਂ ਪਰ ਦੇਖਾਂਗੇ ਉਹ ਕੋਈ ਮਸਲਾ ਨਹੀਂ ਆ ਔਰ ਮੈਂ ਫੇਰ ਇਹ ਕਹਿਣਾ ਵਾ 1 ਲੱਖ ਸੰਗਤ ਦਰਬਾਰ ਸਾਹਿਬ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਦੇ ਉਥੋਂ ਪ੍ਰਸ਼ਾਦਾ ਛੱਕਦੀ ਆ ਔਰ ਦੁਨੀਆ ਭਰ ਦੇ ਵਿੱਚ ਜਦੋਂ ਕੋਵਿਡ-19 ਆਇਆ ਤੇ ਲੰਗਰ ਖੋਲਤੇ ਤੋਂ ਇਹ ਜਿਹੜਾ ਗੁਰੂ ਦਾ ਫਲਸਫਾ ਵਾ ਇਹਨੂੰ ਆਪਾਂ ਖੁੱਲੇ ਦਿਲ ਦੇ ਨਾਲ ਇਹਨੂੰ ਪ੍ਰਵਾਨ ਕਰੀਏ ਤਾਂ ਜਿਹੜਾ ਪੀਐਮ ਨੇ ਕੱਲ 167 ਰੂਪ ਬਰਾਮਤ ਕਰਨ ਦਾ ਬਿਆਨ ਦਿੱਤਾ ਸੀ ਅੱਜ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਉਹਨੂੰ ਪੂਰੀ ਡਿਟੇਲ ਸਾਂਝੀ ਕੀਤੀ ਗਈ ਹੈ ਉਸ ਰੂਪ ਦਾ ਸੂਪਾਾਰੇ ਉਹ ਮੁੱਖ ਮੰਤਰੀ ਬਿਆਨ ਠੁਠਾ ਦੱਸਿਆ ਗਿਆ ਦੇਖੋ ਮੈਂ ਨਹੀਂ ਸੁਣਿਆ ਕਿਉਂਕਿ ਮੈਂ ਤੇ ਇੱਧਰ ਸੀ ਤੇ ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੇ ਸਰੂਪ ਨੇ ਇਹ ਅਨਧਿਕਾਰਤ ਨਹੀਂ ਆ ਪਹਿਲਾਂ ਲੋਕਾਂ ਸਾਡੇ ਆ ਤੇ ਕੀਂ ਦਾ ਵੀ ਕਿਸੇ ਦੀ ਕੋਈ ਗੁਰੂ ਅੱਗੇ ਅਰਦਾਸ ਪੂਰੀ ਹੋ ਗਈ ਤਾਂ ਉਹਨਾਂ ਨੇ ਕਹਿਣਾ ਵੀ ਅਸੀਂ ਮਹਾਰਾਜ ਦੇ ਸਰੂਪੇ ਟੱਕਰਾਂਗੇ ਉਥੇ ਗੁਰਦੁਆਰਾ ਸਾਹਿਬ 'ਚ ਦਵਾਂਗੇ ਦਾ ਸਰੂਪ ਮਹਾਰਾਜ ਦੇ ਆਉਂਦੇ ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਫਿਰ ਬਹੁਤ ਸਾਰੇ ਨਿਯਮ ਕਢੇ ਗਏ ਪੰਜ ਸਿੰਘ ਕੌਣਗੇ ਉਹਦੀ ਪੂਰੀ ਡਿਟੇਲ ਲਈ ਜਾਣ ਲੱਗੀ ਇਹ ਜੋ ਕੁਝ ਵੀ ਹੈਗਾ ਨਾ ਕਈਆਂ ਨੂੰ ਸਮਝ ਨਹੀਂ ਆ ਉਹ ਕਈ ਤਫਸਰੇ ਕਰਨ ਵਾਲੇ ਜਿਹੜੇ ਉਹ ਆਪਣੇ ਤਫਸਰੇ ਕਰੀ ਜਾਂਦੇ ਆ ਉਹ ਬਿਨਾ ਜਾਂਚ ਤੋਂ ਹੀ ਬੋਲੀ ਜਾਂਦੇ ਆ ਤੋਂ ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਆ ਵੀ ਧਰਮ ਦਾ ਮਸਲਾ ਬੜਾ ਨਾਜ਼ੁਕ ਹੁੰਦਾ ਵੀਡੀਓ ਦੀ ਜਾਂਚ ਹੋਏਗੀ ਸੀਐਮ ਸਾਹਿਬ ਕਹਿੰਦੇ ਵੀ ਉਹ ਨਕਲੀ ਹੈ ਤੁਸੀਂ ਆਪਣੀ ਜਾਂਚ ਹਾਂ ਬਿਲਕੁਲ ਹੋਊਗੀ ਜੀ ਸਿੱਖ ਭਾਵਨਾਵਾਂ ਦਾ ਮਸਲਾ ਸਿੱਖ ਸ਼ਰਦਾ ਦਾ ਮਸਲਾ ਗੁਰੂ ਸਾਹਿਬ ਦਾ ਮਸਲਾ ਔਰ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਕੋਈ ਦੋ ਲੈਫਰ ਦੱਸੋ ਉਸ ਤੋਂ ਆਪਾਂ ਜਾਂਚ ਕਰਾ ਲਾਂਗੇ ਸੱਚ ਸਾਹਮਣੇ ਆਉਣਾ ਚਾਹੀਦਾ। ਤੁਹਾਡੇ ਨਾਲ ਤੁਸੀਂ ਸਾਹਿਬ ਹਾਂਜੀ ਤੁਹਾਡੇ ਵੱਲੋਂ ਕੋਈ ਆਪਣੀ ਲੈਬ ਦੇ ਵਿੱਚ ਵੀ ਚੈਕਿੰਗ ਕਰਵਾਈ ਜਾਵੇ। ਬਿਲਕੁਲ ਕਰਵਾਈ ਜਾਵੇ। ਕਿਸੇ ਕਾਨੂੰਨ ਬਾਰੇ ਗੱਲ ਹੈ ਜੀ ਤੁਹਾਡੀ ਜਿਵੇਂ ਕਾਨੂੰਨ ਮੰਗਾ ਤੇ ਸਖਤ ਕਾਨੂੰਨ ਬਣਨਾ ਚਾਹੀਦਾ। ਉਹ ਜਿਹੜੇ ਨੇ ਉਹ ਪਹਿਲਾਂ ਵੀ ਕਹਿ ਚੁੱਕੇ ਨੇ ਮੈਂ ਵੀ ਅਲਤਖ ਸਾਹਿਬ ਤੋਂ ਬਹੁਤ ਵਾਰੀ ਕਿਹਾ ਤੇ ਬਣਨਾ ਚਾਹੀਦਾ। ਹਾਂ ਮੈਂ ਇਥੇ ਸਪਸ਼ਟ ਕਰੂਗਾ। ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ਕ ਨੂੰ ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਨੇ ਉਹਦੇ ਲਈ ਵਿਸ਼ੇਸ਼ਕ ਨੂੰ ਬਣਨਾ ਚਾਹੀਦਾ। ਔਰ ਆ ਰਹੇ ਨੇ ਸਾਡੇ ਸਿੰਘ ਜਿਹੜੇ ਭਾਈ ਗੁਰਜੀਤ ਸਿੰਘ ਹੁਣੀ ਔਰ ਕਾफी ਲੰਮੇ ਸਮੇਂ ਤੋਂ ਉਹਨਾਂ ਨੇ ਦਰਦ ਹੰਡਾਇਆ ਵਾ ਔਰ ਪੰਜਾਬ ਹਰ ਸਿੱਖ ਹੀ ਚਾਹੁੰਦਾ ਹੈ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰਨ ਇਹ ਹੋਣਾ ਚਾਹੀਦਾ ਜੀ ਸਾਹਿਬ ਜੀ ਤੁਸੀਂ ਸਾਹਿਬ ਜੀ ਇਛਾ ਦੱਸੋ ਹੈਗੀ ਜੀ ਜਾਰੀ ਰਿਪੋਰਟ ਬਾਰੇ ਗੱਲ ਕਰਦਾ ਭਾਈ ਜੀ ਇਹ ਤੇ ਵੇਖੋ ਆਉਣ ਵਾਲੇ ਸਮੇਂ ਦੱਸਾਂਗੇ ਜੀ ਸਾਹਿਬ ਡਾਕਟਰ ਇਸ਼ਰ ਸਿੰਘ ਦੀ ਜਾਰੀ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਕੋਈ ਅੱਜ ਨਹੀਂ ਹੋਈ ਬੀਬੀ ਆ ਦੀ ਜਾਤ ਤੇ ਮੋਰ ਪੰਪਲਾਸ ਤੂੰ ਲੈ ਕੇ ਗੱਲਬਾਤ ਹੋਈ ਤੇ ਤੂੰ ਕਿਹਾ ਤੁਸੀਂ ਉਹ ਉਹ ਆਉਣ ਵਾਲੇ ਸਮੇਂ ਤੇ ਕਰਾਂਗੇ ਜੀ ਉਹ ਕਿਉਂਕਿ ਉਹ ਜਿਹੜੇ ਹੈਗੇ ਨੇ ਸੰਧਵਾ ਸਾਹਿਬ ਸਪੀਕਰ ਉਹ ਉਹ ਮਸਲੇ ਤੇ ਕਾਫੀ ਬੋਲਦੇ ਨੇ ਉਹ ਉਹਨਾਂ ਅਗਲੀ ਮੀਟਿੰਗ ਕੋਲ ਤੱਕ ਕੋਈ ਫਾਲਪਿੰਗ ਤੋਂ ਬਾਅਦ ਦੀ ਮੀਟਿੰਗ ਕੋਈ ਨਹੀਂ ਹੋਣੀ ਇਹ ਆਪਾਂ ਤੈਅ ਕਰਾਂਗੇ ਜੀ ਸਿੰਘ ਸਾਹਿਬ ਤੁਸੀਂ ਪਿਛਲੀ ਵਾਰੀ ਜ਼ਿਕਰ ਕੀਤਾ ਸੀ ਕਿ ਉਦਾਸ ਸਿੱਖ ਨੂੰ ਨੂੰ ਵੀ ਬਣਾਇਆ ਜਾ ਸਕਦਾ ਤੇ ਕੋਈ ਦੱਸਤਾ ਹੈ ਕੋਈ ਕੋਈ ਸਮਝਦਾ ਹਾਂ ਦੇਖੋ ਜੀ ਬੈਠੇ ਮੈਂ ਰੱਬ ਅੱਗੇ ਅਰਦਾਸ ਕਰਦਾ ਤੇ ਇਹ ਸਰਕਾਰ ਸਰਕਾਰ ਵਾਲੇ ਕੰਮ ਕਰੇ ਕਿਸੇ ਦੇ ਧਰਮ ਵਿੱਚ ਦਖਲ ਨਾ ਦੇਵੇ ਸਿਧਾਂਤਾਂ ਦੇ ਗੋਲਟ ਨਾ ਬੋਲੇ ਸਾਨੂੰ ਲੋੜ ਹੀ ਨਾ ਪਵੇ ਚੰਦ ਸਾਹਿਬ ਪਰ ਕੀ ਅਕਾਲ ਤਖਸਾਲ ਆ ਅਕਾਲ ਤਖਸਾਲ ਸਰਵੋੱਚ ਅਜ ਉਹਨਾਂ ਨੇ ਪ੍ਰਵਾਨ ਕੀਤਾ ਹੈ ਬੜੇ ਕੋਲ ਦੇ ਲਈ ਨਾਲ ਕੀਤਾ ਵੀ ਸਾਡਾ ਸਿਰ ਝੁਕਦਾ ਹਰ ਇਥੇ ਹਰ ਇੱਕ ਨੂੰ ਝੁਕਣਾ ਹੀ ਪਊਗਾ ਬੰਦੇ ਹੁੰਦੇ ਜਾਂਦੇ ਰਹਿਣਗੇ ਪਰ ਜਿਸ ਅਕਾਲ ਤੱਕ ਸਾਬ ਲਈ ਸਾਡੀਆਂ ਲੱਖਾਂ ਸ਼ਹਾਦਤਾਂ ਆਗੀਆਂ ਉਸ ਅਕਾਲ ਤੱਕ ਸਾਬ ਲਈ ਸਾਡਾ ਰੋਮ ਰੋਮ ਰਿਣੀ ਆ ਤੇ ਰਊ ਤੇ ਸਰ ਸੰਗਤ ਜਾਨਣਾ ਚਾਹੁੰਦਾ ਹੈ ਕਿ ਉਹ ਬਸ ਇੱਥੇ ਕਿ ਨੇ ਠੀਕ ਹੈ ਲੋਕ ਤਾਂ ਆਏ ਹੋਈ ਜਾ ਸਕਦੇ ਤਾਂ ਡਾਕੀ ਨਾਮ ਆ ਤੁਸੀਂ ਇੱਥੇ ਆਏ ਹੋ ਜੀ ਸਕਤਰੇ ਤਾਂ ਆਏ ਹਾਂ ਅਕਾਲ ਤੱਕ ਸਾਬ ਤੇ ਜਾ ਸਕਦੇ ਹਾਂ ਨਹੀਂ ਤਸੀਲ ਤੇ ਜਾ ਸਕਦੇ ਆ ਮੈਂ ਇੱਕ ਮਿੰਟ ਪਹਿਲਾਂ ਪਹਿਲਾਂ ਮੈਂ ਸਮਝ ਗਿਆ ਬਸ ਇਹੋ ਹੀ ਜਵਾਬ ਆ ਇੱਥੇ ਇੱਥੇ ਮੇਰੇ ਕੋਲ ਬਹੁਤ ਸੱਚੇ ਮਿੱਤਰ ਆ ਸਾਰੇ ਪ੍ਰੈਸ ਵਾਲੇ ਮਿੱਤਰ ਹੀ ਆਪਣੇ ਆਉਂਦੇ ਨੇ ਗੱਲਬਾਤ ਹੁੰਦੀ ਹੈ ਕਿਸੇ ਵੀ ਮਸਲੇ ਦੇ ਉੱਤੇ ਕਿਸੇ ਨੂੰ ਪੁੱਛਿਆ ਜਾ ਸਕਦਾ ਅੱਛਾ ਆ ਸਾਈਟਾਂ ਤੇ ਲੋਕ ਵੀ ਆਉਂਦੇ ਨੇ ਸੁਪਰਟ ਵੀ ਲੋਕ ਵੀ ਆਉਂਦੇ ਨੇ ਆਪਣੇ ਮਸਲੇ ਦੇ ਨਾਲ ਗੱਲਬਾਤ ਕਰਦੇ ਨੇ ਇਹ ਕੋਈ ਪੱਖ ਤੋੜ ਜਾਓ ਉਸ ਤਰ੍ਹਾਂ ਦਾ ਸਾਰੇ ਤਰ੍ਹਾਂ ਦਾ ਮੇਰ ਦਿਓ ਨਹੀਂ ਪਤਾ ਸਕੇ ਸਿੱਧ ਹੋ ਸਕਦਾ ਦੇਖੋ ਦੇਖੋ ਮੇਰੀ ਇੱਕ ਗੱਲ ਸੁਣੋ ਅਕਾਲ ਤਖਤ ਸਾਹਿਬ ਦੀ ਫਸੀਲ ਆ ਜਿਹੜੀ ਉੱਥੇ ਰਹਿਤਵਾਨ ਸਿੱਖ ਹੀ ਜਾਂਦੇ ਪਰ ਇਹ ਦਫਤਰ ਆ ਠੀਕ ਆ ਇੱਥੇ ਤੁਸੀਂ ਵੀ ਗੱਲਬਾਤ ਕਰ ਹੀ ਰਹੇ ਹੋ ਨਾ ਬਹੁਤ ਸਾਰੇ ਸਾਡੇ ਸਿੱਖ ਭਰਾ ਉਹ ਜਿਵੇਂ ਸੁਖਤਾਨ ਸਿੰਘ ਜੀ ਤੁਸੀਂ ਕੇਸ ਨਹੀਂ ਰੱਖੇ ਹੋਏ ਸਿੱਖਾਂ ਦੇ ਪੁੱਤੋਂ ਭਰਾਗੇ ਉਹਨਾਂ ਇੱਥੇ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਉਹਨਾਂ ਨੂੰ ਕੀ ਗੱਲਬਾਤ ਕਿਉਂ ਨਹੀਂ ਕਰ ਸਕਦੇ ਕਰਨ ਲਈ ਸਿੰਘ ਸਾਹਿਬ ਸਿਖ ਸਾਹਿਬ ਨੇ ਪਹੁੰਚਿਆ ਜਿਹਦੇ ਸਾਹਮਣੇ ਵੀਡੀਓ ਸੀਗੇ ਕਾਲ ਆਇਆ ਵਾ ਇਹ ਸਿਖਣਾ 40 ਤੋਂ 60 ਦਾ ਕਾਲ ਸੋਸਟਾ 40 ਤੋਂ 60 ਜਦੋਂ ਮੈਂ ਜਵਾਬ ਦਿੱਤਾ ਤੁਹਾਨੂੰ ਉਹ ਹੀ ਆਏ ਉਹਨਾਂ ਇੱਥੇ ਬਹੁਤ ਸਾਰੇ ਤੁਸੀਂ ਵੀ ਆਏ ਨੇ ਉਹ ਕਿੰਨੀਆਂ ਵੀਡੀਓ ਤੁਹਾਡੇ ਤੱਕ ਪਹੁੰਚਿਆ ਤੇ ਜਿਹੜੇ ਮਾਧਿਅਮ ਰਾਹੀਂ ਪਹੁੰਚੀਆਂ ਸੀਗੀਆਂ ਮਾਧਿਅਮ ਤੇ ਸੋਸ਼ਲ ਮੀਡੀਆ ਆਈ ਹੈ ਜੀ ਪਰ ਜਿੱਥੇ ਸ਼ਿਕਾਇਤਾਂ ਆਈਆਂ ਅਕਾਲ ਤਖ ਸਾਹਿਬ ਤੇ ਮੇਲ ਆਈਆਂ ਸ਼ਿਕਾਇਤਾਂ ਆਈਆਂ ਜ਼ਿੰਮੇਵਾਰ ਤੇਰਾ ਵੱਲੋਂ ਕੋਈ ਨੀਹਾ ਸਲਾਰੀਆ ਜੀ ਮੈਂ ਸਲਾਰੀਆ ਕਿ ਕੀ ਕੀ ਉਹਨਾਂ ਨੂੰ ਤਾਂ ਘਈਆ ਕਰਾਂ ਕਿ ਸਦਾ ਪੁਰਾਣੇ ਜਿਦਤੀ ਪਨਿਸ਼ਮੈਂਟ ਦਿੱਤੀ ਜਾਵੇ ਦੇਖੋ ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿਸੇ ਵੀ ਬੰਦੇ ਦੇ ਪ੍ਰਤੀ ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿ ਉਹ ਉਹਨਾਂ ਦੇ ਨਾਲ ਕਿਹੋ ਜਿਹਾ ਵਿਹਾਰ ਕਰੇ ਪੰਥ ਨੂੰ ਦੇਸ਼ ਕੀਤਾ ਜਾ। ਪਿਛਲੇ ਸਮੇਂ ਚ ਹੋਇਆ। ਅੱਜ ਮੁੱਖ ਮੰਤਰੀ ਆਏ ਜੀ ਆਪਣਾ ਸਪਸ਼ਟੀਕਰਨ ਜ਼ੁਬਾਨੇ ਵੀ ਲਿਖਤੀ ਵੀ ਦੇ ਕੇ ਗਏ ਔਰ ਪੰਡ ਵੀ ਦੇ ਕੇ ਗਏ ਜਿਹੜੀ ਸੱਤਾ ਵੇਦਾਂ ਦੀ। ਕਿ ਜੇਕਰ ਅਕਾਲ ਤਿਕਾ ਸਰ ਉਹ ਤਸਰੀਦ ਸੰਭੋਤ ਨਹੀਂ ਹੁੰਦਾ ਤਾਂ ਸਭਾ ਮਾਂ ਨਹੀਂ ਹੋ ਦੇਗੀ ਦੁਬਾਰਾ ਵੀ ਬੁਲਾਇਆ ਜਾ ਸਕਦਾ ਸਪਸ਼ਟੀਕਰਨ ਲਈ। ਇਹ ਮੈਨੂੰ ਲੱਗਦਾ ਲੋੜ ਨਹੀਂ। ਕਿਉਂਕਿ ਚੰਗੇ ਮਾਹੌਲ ਚ ਗੱਲ ਹੋਈ ਆ ਆਪਣਾ ਸਪਸ਼ਟੀਕਰਨ ਦੇ ਗਏ ਨੇ ਉਹ। ਬਾਕੀ ਅਗਲੇ ਪੰਨ ਸਿੰਘ ਸਾਹਿਬਾਨ ਦੀ ਇਕਤਰਤਾ ਦੇ ਵਿੱਚ ਉਹਨੂੰ ਵਿਚਾਰਨਾ ਕਿ ਬਾਕੀ ਮੈਂ মিডিਏ ਦੇ ਰਾਹੀਂ ਸਭ ਨੂੰ ਇੱਕ ਅਪੀਲ ਜ਼ਰੂਰ ਕਰਦਾ ਅ ਜਿਹੜੇ ਮਸਲੇ ਤੇ ਆਪਾਂ ਕਹਿ ਦਿੰਨੇ ਆਂ ਭਈ ਉਹਦੀ ਚਰਚਾ ਜਿਹੜੀ ਆ ਰਾਜਨੀਤੀ ਨਾ ਕੀਤੀ ਜਾਵੇ ਤਾਂ ਮੇਰੇ ਇਹ ਇਹੋ ਹੀ ਆ ਭਈ ਉੱਥੇ ਸਾਨੂੰ ਥੋੜਾ ਜਿਹਾ ਉੱਥੋਂ ਸੰਕੋਚ ਕਰਨੀ ਚਾਹੀਦੀ ਕਈ ਬੰਦੇ ਉਹ ਵੀ ਬਾਲੇ ਜਾਂਦੇ ਜਿਨ੍ਹਾਂ ਨੂੰ ਅਕਾਲ ਤੱਕ ਸਭ ਤੋਂ ਅ ਕੋਈ ਨਾ ਕੋਈ ਮਿਲਿਆ ਹੁੰਦਾ ਭਈ ਇਹ ਪੰਥ ਦੇ ਉਲਟਾ ਉਹ ਫਿਰ ਸਾਡਾ ਮੂੰਹ ਚੜਾਇਆ ਜਾਂਦਾ ਸਿੱਖਾਂ ਦਾ ਆਮ ਸਿੱਖ ਇਹਨੂੰ ਮਹਿਸੂਸ ਕਰਦਾ ਇਹ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਧਨ ਪਿਆਰ ਮੁਹੱਬਤ ਇਤ ਪਾਕ ਗੁਰੂ ਨੇ ਸਿਖਾਇਆ ਪ੍ਰੇਮ ਪਿਆਰ ਦੇ ਨਾਲ ਰਹੀਗੇ ਸਿੱਖ ਕੌਮ ਵਿਲੱਖਣ ਕੌਮ ਆ ਇਹਦੇ ਸਿਧਾਂਤ ਵੱਖਰੇ ਆ ਅਕਾਲ ਤਖ਼ਤ ਸਾਹਿਬ ਸਰਵੋੱਚ ਆ ਤੋਂ ਸਰਕਾਰਾਂ ਆਪਣੇ ਕੰਮ ਕਰਨ ਸਿੱਖ ਸੰਸਥਾਵਾਂ ਆਪਣੇ ਕੰਮ ਕਰਨ ਦੀਆਂ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਗੁਰੂ ਪਾਤਸ਼ਾਹ ਦਾ ਸਾਰੇ ਧਰਮਾਂ ਦਾ ਦਰਕਰਨ ਕਰਨਾ ਇਹ ਉਹਨਾਂ ਨੂੰ ਬੋਲਣਾ ਹੈ ਕਿ ਇੱਕ ਵਿਦਵਾਨ ਸਿੱਖਿਆ ਕੁਸਕੁਮਾਂ ਦੇ ਨਾਲ ਨਿਯੁਕਤ ਕਰਨਾ ਅੱਗੇ ਤੋਂ ਇਹ ਜੀ ਕੋਈ ਗਲਤੀ ਨਾ ਹੋਵੇ ਤਾਂ ਜੋ ਜਿਨ੍ਹਾਂ ਨੂੰ ਸਿਧਾਂਤਕ ਸਿੱਖਿਆ ਉਸ ਸਿਧਾਂਤ ਦੀ ਮर्यादा ਪਤਾ ਹੋਵੇ ਮੈਨੂੰ ਤੁਹਾਡੇ ਸਮਝਣੇ ਲੱਗੇ ਕੀ ਕਰ ਰਹੇ ਨੇ ਕਿਸ ਮੁੱਖ ਮੰਤਰੀ ਸਾਹਿਬ ਨੂੰ ਸਲਾਹ ਦੇ ਗਏ ਕਿ ਨਾਲ ਆਪਣੇ ਇੱਕ ਨਿਯੁਕਤੀ ਕਰਨਾ ਮੈਂ ਦੇਖੋ ਉਹ ਮੇਰੀ ਹੋਈ ਗੱਲ ਉਹ ਉਹ ਕਹਿੰਦੇ ਅਸੀਂ ਮਤਲਬ ਅੱਗੇ ਤੋਂ ਨਹੀਂ ਬੋਲਾਂਗੇ ਜਿਹੜੇ ਬੜੇ ਸਿੱਖਾਂ ਦੇ ਇਟਰਨਲ ਮਸਲੇ ਨਹੀਂ ਬੋਲਾਂਗੇ ਉਹ ਬੋਲ ਗਏ ਨੇ ਉਹਨਾਂ ਨੇ ਕਿਹਾ ਕਿ 328 ਪਾਉਂਡ ਦਾ ਉੱਪਰ ਜਿਹੜਾ ਮਸਲਾ ਉਹ ਚਾਹੁੰਦੇ ਨੇ ਕਿ ਧਰਾਇ ਨੀਤੀ ਨਾ ਹੋਵੇ ਦੀ ਜਿਹੜੀ ਗੁਬਦਾ ਖਤਮ ਹੋ ਜAVE ਚੰਗੀ ਗੱਲ ਹੈ ਜੀ ਮੈਂ ਤੇ ਆਪ ਕਹਿੰਨਾ ਹਰ ਸਿੱਖ ਚਾਹੁੰਦਾ ਇਹ ਤੇ ਕਿ ਰਾਜਨੀਤੀ ਨਾ ਹੋਵੇ ਜਿਹਨੇ ਵੀ ਤੁਹਾਡੇ ਕੋਲ ਸਿੱਖ ਵਾਰਾਂ ਤੋਂ ਕੋਈ ਮਦਦ ਦੇ ਕੋਈ ਰਾਦਰ ਹੁੰਦਾ ਸੀ ਪਿਆਰ ਨਾਲ ਵੀ ਉਹਨਾਂ ਨੇ ਕਹਿੰਦੇ ਉਹ ਸਿੱਖ ਵਾਰਾਂ ਦੀ ਹਾਂਜੀ ਇਹ ਸਲਾਹ ਇਹਨਾਂ ਤੇ ਮੰਨ ਕਿਤਾ ਸੀਐਮ ਸਾਹਿਬ ਨੇ ਉਹ ਮੈਂ ਤੇ ਪਹਿਲਾਂ ਵੀ ਸਲਾਹ ਦਿੱਤੀ ਹੈ ਇਹਨਾਂ ਨੂੰ ਤਾਂ ਮੈਂ ਮੀਡੀਆ ਰਾਈ ਵੀ ਦੱਲਾ ਸਾਬਤ ਸੂਰਤ ਦਸਤਾਰ ਸਿਰਾਂ ਇਹ ਸਾਡੀ ਪਛਾਣ ਸਾਹੀ ਅਰਦਾਸ ਚ ਪੜਦੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਕੋਪਰੀਆਂ ਲੋਹਾਈਆਂ ਚ ਰਖੜੀਆਂ ਤੇ ਚੜੇ ਆਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾ ਨਿਭਾਈ ਹਰ ਬੱਚਾ ਜਿਹੜਾ ਸਿੱਖ ਪਰਿਵਾਰ ਚ ਪੈਦਾ ਆਇਆ ਉਹਨੂੰ ਸਰਦਾਰ ਬਣਨਾ ਚਾਹੀਦਾ ਗੁਰੂ ਨੇ ਸਰਦਾਰੀ ਬਖਸ਼ੀ ਅਤੇ ਮਾਣ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ